ਡਰਦੀ ਕਾਹਤੇ ਆ? ਡਰਨਾ ਮਨਾ ਹੈ। ਸਿਆਣੇ ਕਹਿੰਦੇ ਨੂੰ ਡਰ ਕੇ ਆਗੇ ਜੀਤ ਹੋਤੀ ਹੈ। ਇਸ ਕਰਕੇ ਡਰਨਾ ਕਦੇ ਵੀ ਚਾਹੀਦਾ ਜ਼ਿੰਦਗੀ ਦੇ ਵਿੱਚ, ਚੰਗੇ ਕੰਮਾਂ ਤੋਂ ਖਾਸ ਤੌਰ ਤੇ, ਮਾੜਿਆਂ ਤੋਂ ਡਰ ਕੇ ਰਹਿਣਾ ਚਾਹੀਦਾ। ਆਹ ਵਾਲੀ ਹੈਗੀ ਸ਼ਹਿਰ ਦੀ ਮੇਨ ਐਂਟਰੀ ਮਿੱਤਰੋ, ਦੇਖੋ ਕਿੰਨੀ ਵਧੀਆ ਬਣਾਈ ਹੋਈ ਇੱਥੋਂ। ਇੱਥੋਂ ਵਿਊ ਚੈੱਕ ਕਰੋ ਮਿੱਤਰੋ, ਕਿੰਨਾ ਵਧੀਆ। ਅੱਜ ਆਪਾਂ ਖੜੇ ਆ ਰੋਮ ਦੇ ਬਹੁਤ ਹੀ ਮਸ਼ਹੂਰ ਸ਼ਹਿਰ ਜਿਹਦਾ ਨਾਂ ਹੈ ਚਿਵਿਤਾ ਵੈਕੀਆ। ਮੇਰੇ ਪਿੱਛੇ ਇੱਧਰ ਸ਼ਹਿਰ ਚਿਵਿਤਾ ਵੈਕੀਆ ਸ਼ਹਿਰ ਹੈ ਤੇ ਇੱਧਰਲੇ ਪਾਸੇ ਹੈਗਾ ਸਾਰਾ ਹੀ ਸਮੁੰਦਰ, ਜਿਹੜਾ ਦੂਰ ਦੂਰ ਤੱਕ ਬਸ ਇੱਕ ਵੱਡੇ ਵੱਡੇ ਬੇੜੇ ਹੀ ਦਿਖਦੇ ਆ ਤੇ ਹੋਰ ਇੱਥੇ ਮਿੱਤਰੋ ਕੁਝ ਨਹੀਂ ਦਿਖਦਾ ਹੈਗਾ। ਤੇ ਇਹ ਵਾਲੇ ਸ਼ਹਿਰ ਦੀ ਖਾਸੀਅਤ ਪਤਾ ਕੀ ਆ? ਜਿੰਨੇ ਵੀ ਕਰੂਜ਼ ਚੱਲਦੇ ਨੇ ਘੁੰਮਣ ਜਾਣ ਵਾਸਤੇ, ਕਿਤੇ ਯੂਰਪ ਟੂਰ ਤੇ ਜਾਣਾ, ਕਿਤੇ ਵੀ ਜਾਣਾ, ਉਹ ਸਾਰੇ ਇੱਥੋਂ ਹੀ ਚੱਲਦੇ ਨੇ। ਇੱਥੇ ਬਹੁਤ ਵੱਡੀ ਬੰਦਰਗਾਹ ਏ ਜਿੱਥੋਂ ਮਤਲਬ ਇੰਪੋਰਟ ਦਾ, ਐਕਸਪੋਰਟ ਦਾ ਸਾਰਾ ਸਮਾਨ ਜਾਂਦਾ ਹੈ, ਉਹ ਵੀ ਇੱਥੋਂ ਜਾਂਦਾ। ਉਹ ਵੀ ਆਪਾਂ ਘੁਮਾਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਇਸ ਤੋਂ ਸ਼ੁਰੂਆਤ ਕਰਨ ਲੱਗੇ ਆਪਣੀ ਇਹ ਵਾਲੇ ਪੁਆਇੰਟ ਤੋਂ ਆਪਣੇ ਅੱਜ ਦੇ Vlog ਦੀ। ਤੇ ਤੁਸੀਂ ਇੱਥੋਂ ਦੇਖੋ ਆਹ ਵਾਲਾ ਵਿਊ ਸਾਰਾ। ਸ਼ਮਾ, ਕਿੱਦਾਂ ਲੱਗਦਾ ਹੈ?
ਬਹੁਤ ਸੋਹਣਾ ਹੈ ਜੀ।
ਹਨਾ?
ਮੈਂ ਪਹਿਲੀ ਵਾਰੀ ਆਈ ਹਾਂ ਜੀ।
ਹਾਂ, ਪਹਿਲੀ ਵਾਰ ਆਈ ਹੈ ਨਾ?
ਬਹੁਤ ਸੋਹਣਾ ਲੱਗਿਆ ਜੀ। ਹਾਂਜੀ, ਪਹਿਲੀ ਵਾਰੀ।
ਇਹ ਜਗ੍ਹਾ ਉੱਤੇ ਮਿੱਤਰੋ ਮੈਂ ਪਹਿਲਾਂ ਇੱਕ ਦੋ ਵਾਰੀ ਆਇਆ, ਉਦੋਂ ਆਪਾਂ Vlog ਨਹੀਂ ਸੀ ਬਣਾਉਂਦੇ ਹੁੰਦੇ, ਉਦੋਂ ਆਪਾਂ ਕੰਮ ਕਾਰ ਵੀ ਕਰਦੇ ਸੀਗੇ, ਉਦੋਂ ਇਹ ਸ਼ਹਿਰ ਦੇ ਵਿੱਚ ਆਉਣਾ ਜਾਣਾ ਸੀਗਾ।
ਕੰਮ ਕਾਰ ਕਰਦੇ ਸੀ।
ਤੇ ਮੈਂ ਕਿਹਾ ਵੀ ਅੱਜ ਆਪਣੇ ਭੈਣ ਭਰਾਵਾਂ ਨੂੰ ਵੀ ਆਪਾਂ ਘੁਮਾਈਏ। ਤੇ ਹੁਣ ਆਪਾਂ ਸਮੁੰਦਰ ਵੱਲ ਨੂੰ ਜਾ ਰਹੇ, ਦੇਖੋ ਸਾਹਮਣੇ, ਉਹ ਸਾਹਮਣੇ ਸਮੁੰਦਰ ਹੈ। ਤੇ ਆਹ ਵਾਲੀ ਜਗ੍ਹਾ ਨਾ ਇਹ ਆਪਾਂ ਆਸਟਰੀਆ ਗਏ ਸੀਗੇ, ਉੱਥੇ ਹੀ ਬਣੀ ਵੀ ਸੀਗੀ ਇਹ, ਹਨਾ? ਇਹ ਵਾਲਾ ਗਰਾਊਂਡ ਇਹ ਬਾਅਦ ਚ ਜਗ੍ਹਾ ਬਣੀ ਆ, ਪਹਿਲਾਂ ਸਿਰਫ ਉਹ ਤੱਕ ਹੀ ਸੀਗਾ, ਪਰਲੇ ਪਾਸੇ ਤੱਕ ਹੀ। ਤੇ ਇੱਥੋਂ ਦੇਖੋ ਮਿੱਤਰੋ ਫਿਰ ਨਜ਼ਾਰਾ ਸਮੁੰਦਰ ਦਾ, ਮਾਰਦੀਆਂ ਨੇ ਲਹਿਰਾਂ ਛਾਲਾਂ। ਆਹ ਦੇਖੋ ਉਹ ਤੱਕ ਏਦਾਂ। ਤੇ ਉਹ ਦੇਖੋ ਵੱਡੇ ਵੱਡੇ ਬੇੜੇ ਚੱਲਦੇ ਨੇ, ਸਮੁੰਦਰੀ ਜਹਾਜ਼। ਤੇ ਸਮੁੰਦਰ ਦੇ ਵਿੱਚ ਵੀ ਲੱਗੇ ਲੋਕ ਘੁੰਮਣ। ਦੇਖੋ ਹਵਾ ਜਦੋਂ ਚੱਲਦੀ ਹੁੰਦੀ ਨਾ, ਹਵਾ ਦੇ ਵਹਾਅ ਦੇ ਨਾਲ ਚੀਜ਼ਾਂ ਚੱਲਦੀਆਂ ਆਹ ਵਾਲੀਆਂ। ਤੇ ਜਿਹੜਾ ਆਪਾਂ ਪੋਰਟ ਦੀ ਗੱਲ ਕੀਤੀ ਆ, ਉਹ ਹੈਗੀ ਆ ਆਹ ਵਾਲੀ ਸਾਈਡ। ਆਹ ਦੇਖੋ ਝੂਲਾ ਲੱਗਿਆ ਵਾ, ਆਪਾਂ ਜਾ ਕੇ ਚੰਡੋਲ ਵੀ ਝੂਟਾ ਕੇ ਦੇਖਦੇ ਆ। ਤੇ ਆਹ ਲੱਗਦਾ ਮੈਨੂੰ ਕਰੂਜ਼ ਖੜਾ ਲੱਗਦਾ ਕੋਈ, ਆਪਾਂ ਕੋਲ ਜਾ ਕੇ ਦੇਖਦੇ ਆ ਵੀ ਕਿੱਦਾਂ ਦਾ ਮਾਹੌਲ ਹੈ। ਬਾਕੀ ਸਾਰਾ ਸ਼ਹਿਰ ਇਹਦੇ ਉੱਤੇ ਪਾਸੇ ਆ।
ਇੱਥੇ ਲਹਿਰਾਂ ਵੱਡੀਆਂ ਨੇ ਹਨਾ ਜੀ ਥੋੜੀਆਂ?
ਨਹੀਂ, ਹਵਾ ਦਾ ਫਰਕ ਹੁੰਦਾ, ਸਮੁੰਦਰ ਦਾ ਪਾਣੀ ਹੈ ਨਾ।
ਹਾਂਜੀ।
ਇਹਦਾ ਚੰਦਰਮਾ ਦਾ ਹਵਾ ਦਾ ਫਰਕ ਹੁੰਦਾ ਇਹਦਾ।
ਓਕੇ ਜੀ।
ਰਾਤ ਨੂੰ ਹਮੇਸ਼ਾ ਲਹਿਰਾਂ ਸ਼ਾਂਤ ਹੋ ਜਾਂਦੀਆਂ।
ਮੈਂ ਪਹਿਲੀ ਵਾਰੀ, ਪਤਾ ਨਹੀਂ ਆਪਾਂ ਉੱਚੇ ਖੜ ਕੇ ਦੇਖ ਰਹੇ ਹਾਂ, ਅੱਗੇ ਨੀਵੇਂ ਤੋਂ ਦੇਖ ਰਹੇ ਹਾਂ, ਅੱਜ ਉੱਚੇ ਖੜ ਕੇ ਦੇਖ।
ਹਾਂ, ਆਹ ਉੱਚੇ ਖੜਦੇ ਆਪਾਂ, ਇਹਦੇ ਥੱਲੇ ਜਾ ਕੇ ਦੇਖ ਸਕਦੇ ਹਾਂ ਜਮਾਂ ਹੀ। ਅੱਛਾ ਮੈਂ ਦਿਖਾਵਾਂ ਤੈਨੂੰ?
ਲਾਗੇ ਨਹੀਂ, ਮੈਂ ਬਿਲਕੁਲ ਲਾਗੇ ਨਹੀਂ ਜਾਣਾ।
ਹਾਂ ਹਾਂ, ਦਿਖਾਵਾਂ। ਕਿਉਂ ਡਰਦੀ ਕਾਹਤੇ ਆ? ਡਰਨਾ ਮਨਾ ਹੈ। ਸਿਆਣੇ ਕਹਿੰਦੇ ਨੂੰ ਡਰ ਕੇ ਆਗੇ ਜੀਤ ਹੋਤੀ ਹੈ। ਇਸ ਕਰਕੇ ਡਰਨਾ ਕਦੇ ਵੀ ਚਾਹੀਦਾ ਜ਼ਿੰਦਗੀ ਦੇ ਵਿੱਚ, ਚੰਗੇ ਕੰਮਾਂ ਤੋਂ ਖਾਸ ਤੌਰ ਤੇ, ਮਾੜਿਆਂ ਤੋਂ ਡਰ ਕੇ ਰਹਿਣਾ ਚਾਹੀਦਾ। ਆਹ ਦੇਖੋ ਇੱਥੇ ਪੌੜੀ ਜਾਣੀ ਹੈ। ਲਓ ਬਈ ਮਿੱਤਰੋ, ਤੁਹਾਨੂੰ ਆਪਾਂ ਜਮਾਂ ਹੀ ਨੇੜੇ ਲਿਆਂਦਾ ਫਿਰ ਸਮੁੰਦਰ ਦੇ। ਆਹੀ ਵੈਸੇ ਪੁਆਇੰਟ ਬਣਿਆ ਵਾ ਦੇਖੋ, ਹੈ ਬਿਲਕੁਲ ਲਾਗੇ ਆ ਗਏ ਆਪਾਂ ਸਮੁੰਦਰ ਦੇ। ਹੋਰ ਕੀ, ਇੱਥੇ ਦਾ ਪਾਣੀ ਦੇਖੋ, ਇੱਥੇ ਦਾ ਪਾਣੀ ਆ ਕਾਲੇ ਕਾਲੇ ਪੱਥਰ ਨੇ, ਰੇਤਾ ਬਲੈਕ ਰੇਤਾ ਇੱਥੇ ਦਾ ਹਨਾ। ਉਹ ਵੀ ਜਾ ਸਕਦੇ ਉੱਥੇ ਸਾਹਮਣੇ ਦੇਖ ਸ਼ਮਾ, ਉਹ ਵੀ ਜਾ ਸਕਦੇ ਆ।
ਹਾਂਜੀ, ਉੱਥੇ ਵੀ ਜਾ ਸਕਦੇ।
ਜਿਹੜੀ ਮਿੱਤਰੋ ਆਹ ਵਾਲੀ ਜਗ੍ਹਾ ਨਾ, ਆਹ ਜਿਹੜੀ ਜਗ੍ਹਾ ਬਣੀ ਵੀ ਆ ਹੁਣ ਪੁਆਇੰਟ ਜਿਹਾ ਨਾ, ਇਸ ਨੂੰ ਪਹਿਲਾਂ ਉਹਦੇ ਵਰਗਾ ਹੀ ਹੁੰਦਾ ਸੀਗਾ।
ਓਕੇ।
ਇਹ ਪਹਿਲਾਂ ਉੱਦਾਂ ਹੀ ਹੁੰਦਾ ਸੀਗਾ, ਫਿਰ ਚੇਂਜ ਕਰਤਾ ਇਹਨਾਂ ਨੇ। ਹੁਣ ਲੱਗਦਾ ਉੱਥੇ ਦੁਬਾਰਾ ਇੱਕ ਹੋਰ ਬਣਾਉਣਗੇ ਇਦਾਂ ਦਾ ਹਨਾ।
ਹਾਂ, ਉੱਥੇ ਵੀ ਕੁਛ।
ਇੰਨੀ ਸੋਹਣੀ ਮਿੱਤਰੋ ਫੀਲਿੰਗ ਆਉਂਦੀ ਹੈ ਨਾ, ਮਤਲਬ ਵੀ ਕੈਮਰਾ ਕਈ ਚੀਜ਼ਾਂ ਨੂੰ ਨਹੀਂ ਦਿਖਾਉਂਦਾ ਯਾਰ। ਮੈਂ ਹਰ Vlog ਦੀ ਗੱਲ ਕਹਿਣਾ ਹੁੰਦਾ ਵੀ ਕੈਮਰਾ ਹਰ ਚੀਜ਼ ਨਹੀਂ ਦਿਖਾਉਂਦਾ। ਜਿਹੜੀਆਂ ਨਾ ਰੱਬ ਨੇ ਅੱਖਾਂ ਲਾਤੀਆਂ ਨਾ, ਇਹਦੀ ਕੋਈ ਰੀਸ ਕਰ ਨਹੀਂ ਸਕਦਾ ਦੁਨੀਆ ਦਾ ਕੋਈ ਵੀ ਕੈਮਰਾ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਵੇ। ਜਿਹੜੇ ਇਹਨਾਂ ਅੱਖਾਂ ਦੇ ਮੈਗਾ ਪਿਕਸਲ ਹੈ ਨਾ, ਇਹ ਇਹਨਾਂ ਦੇ ਹੀ ਆ। ਸਹੀ ਗੱਲ ਹੈ, ਜਿਹੜਾ ਕੁਦਰਤ ਦਾ ਨਜ਼ਾਰਾ ਇਹ ਦਿਖ ਸਕਦੀ ਹੈ, ਉਹ ਕੈਮਰਾ ਨਹੀਂ ਦਿਖਾ ਸਕਦਾ। ਤੇ ਤੁਸੀਂ ਜ਼ਰੂਰ ਸਮੇਂ ਸਮਾਂ ਕੱਢ ਕੇ ਨਾ ਘੁੰਮਿਆ ਫਿਰਿਆ ਕਰੋ, ਟਾਈਮ ਕੱਢਿਆ ਕਰੋ, ਆਪਣੀ ਫੈਮਿਲੀ ਦਾ ਟਾਈਮ ਸਪੈਂਡ ਕਰਨਾ ਚਾਹੀਦਾ ਹੈ, ਘੁੰਮਣਾ ਚਾਹੀਦਾ ਹੈ। ਆਪਣੇ ਕੰਮ ਕਾਰ ਕਰਨੇ ਵੀ ਜ਼ਰੂਰੀ ਆ। ਕੰਮ ਕਾਰ ਕਰਨ ਦੇ ਨਾਲ ਨਾਲ ਬੰਦੇ ਨੂੰ ਐਦਾਂ ਘੁੰਮਣਾ ਫਿਰਨਾ ਬਹੁਤ ਜ਼ਰੂਰੀ ਹੈ। ਆਪਣੀ ਫੈਮਿਲੀ ਨਾਲ, ਬੱਚਿਆਂ ਦੇ ਨਾਲ ਟਾਈਮ ਕੱਢਣਾ ਚਾਹੀਦਾ ਆਪਾਂ ਨੂੰ, ਬੜਾ ਚੰਗਾ ਲੱਗਦਾ ਹੈ ਹਨਾ।
ਹਾਂਜੀ, ਬਿਲਕੁਲ।
ਫੈਮਿਲੀ ਨੂੰ ਚੰਗਾ ਲੱਗਣਾ ਹੀ ਆ,
ਫੈਮਿਲੀ ਚੰਗਾ ਲੱਗਣਾ ਹੀ ਹੈ, ਘੁੰਮਣ ਮਿਲਿਆ ਤਾਂ।
ਚੰਗਾ ਲੱਗ, ਸਹੀ ਗੱਲ ਹੈ ਹਾਂ। ਤੇ ਆਪਾਂ ਹੁਣ ਚੱਲੀਏ ਫਿਰ ਉੱਤੇ ਨੂੰ। ਇੱਧਰ ਵੀ ਸੇਮ ਹੀ ਬਣਾਏ ਹੋਏ ਆ ਨਾ ਸਿਚੁਏਸ਼ਨ। ਆਪਾਂ ਦੇਖ ਰਹੇ ਹਾਂ ਇੱਧਰ ਜਾ ਕੇ ਵੀ ਹਰ ਚੀਜ਼ ਦੇਖਣੀ ਆਪਾਂ ਨੇ ਤੇ ਹਰ ਚੀਜ਼ ਮੇਰੇ ਤੁਹਾਨੂੰ ਦਿਖਾਉਣੀ ਆ ਆਪਾਂ ਨੇ। ਆਹ ਦੇਖੋ ਇੱਧਰ, ਇੱਧਰ ਨੇ ਕੋਈ ਬਾੜ ਨਹੀਂ ਲਈ ਵੀ ਇਹਨਾਂ ਨੇ, ਇੱਧਰਲੇ ਪਾਸੇ ਖੁੱਲੇ ਛੱਡਿਆ ਹੋਇਆ। ਇਹ ਸਾਰਾ ਸ਼ਹਿਰ ਹੈ, ਉਹ ਤੋਂ ਲੈ ਕੇ ਨਾ ਉਹ ਤੱਕ ਸਾਰਾ ਸ਼ਹਿਰ ਆ। ਤੇ ਆਹ ਜਗ੍ਹਾ ਦੇ ਨਾਲ ਦੇ ਸਾਰੀ ਜਿੰਨੇ ਰੈਸਟੋਰੈਂਟ ਨੇ, ਬਾਰਾਂ ਨੇ, ਬਹੁਤ ਸੋਹਣੀ ਸੋਹਣੀ ਆ, ਉਹ ਸਾਰੀਆਂ ਦੇ ਨਾਲ ਹੈ। ਮੈਂ ਤੁਹਾਨੂੰ ਵੀ ਦਿਖਾਉਣਾ ਜਾ ਕੇ, ਆਪਾਂ ਚੱਲਦੇ ਹਾਂ ਉੱਤੇ। ਆਪਾਂ ਇਸ ਤੋਂ ਸਟਾਰਟ ਕੀਤਾ, ਮੈਂ ਚਲ ਇੱਕ ਵਾਰ ਦਿਖਾ ਕੇ ਫਿਰ ਆਪਾਂ ਚੱਲਦੇ ਹਾਂ ਅੱਗੇ ਨੂੰ ਹਨਾ। ਵਾਲੀ ਬਣੀ ਹੋਈ ਆ ਗੈਲਰੀ, ਕੈਮਰੇ ਲੱਗੇ ਹੋਏ ਨੇ ਉੱਧਰ ਪੂਰੇ। ਉਹ ਸਾਹਮਣੇ ਸ਼ਹਿਰ ਹੈ। ਜਿਹੜੀ ਆਹ ਵਾਲੀ ਬਾਉਂਡਰੀ ਹੈ ਨਾ, ਇਹਦੇ ਨਾਲ ਨਾਲ ਸਾਰੇ ਰੈਸਟੋਰੈਂਟ ਸ਼ਮਾ ਇੱਥੇ।
ਅੱਛਾ ਜੀ।
ਇਹ ਹੋਣੀ ਆ ਲਗਭਗ ਹਨਾ ਅੱਧਾ ਕਿਲੋਮੀਟਰ ਦਾ ਏਰੀਆ ਹੋਣਾ ਹੈ ਸਮੁੰਦਰ ਦੇ ਪਿੱਛੇ ਵੀ ਜਾ ਕੇ ਹਨਾ।
ਹਾਂ।
ਆਹ ਦੇਖੋ ਇੱਧਰ ਸਿਆਲ ਸਿਆਲ ਨਾ ਜਿਹੜਾ ਸਮੁੰਦਰ ਦੇ ਪਾਣੀ ਆ, ਇਹ ਬਹੁਤ ਜ਼ਿਆਦਾ ਉੱਪਰ ਤੱਕ ਚੜ ਜਾਂਦਾ। ਦੇਖੋ ਆਹ ਸਾਰਾ ਜਿਹੜਾ ਕੂੜਾ ਕਬਾੜ ਹੈ, ਕਰਕਟ ਹੈ, ਇਹ ਸਾਰਾ ਕਿਸੇ ਟਾਪੂ ਤੋਂ ਇਕੱਠਾ ਕਰਕੇ ਸੁੱਟਿਆ ਹੋਇਆ ਲੱਗਾ ਇੱਧਰ। ਹੁਣ ਸਫਾਈ ਕਰਨਗੇ ਇਹਦੀ ਤੇ ਗਰਮੀ ਗਰਮੀ ਇੱਥੇ ਫਿਰ ਮਿੱਤਰੋ ਮਹਿਫਲਾਂ ਲੱਗਣੀਆਂ ਪੂਰੀਆਂ ਐਨ। ਜਿਹੜੀਆਂ ਤੁਸੀਂ ਸਾਹਮਣੇ ਦੇਖਦੇ ਹੋ ਨਾ ਰੈਸਟੋਰੈਂਟ, ਇੱਧਰ ਆ ਸਾਰੀਆਂ ਬਾਰਾਂ, ਉਹ ਸਾਹਮਣੇ ਤੁਹਾਨੂੰ ਦਿਖਾਉਣਾ, ਆਪਾਂ ਨੇੜੇ ਜਾ ਰਹੇ ਹਾਂ। ਇਹਨਾਂ ਦਾ ਕੰਮਕਾਰ ਵੀ ਜ਼ਿਆਦਾ ਗਰਮੀ ਦੇ ਵਿੱਚ ਚੱਲਦਾ। ਸਿਆਲ ਸਿਆਲ ਠੰਡਾ ਹੁੰਦਾ ਕੰਮਕਾਰ, ਕਿਉਂਕਿ ਲੋਕ ਸਮੁੰਦਰ ਤੇ ਬੀਚ ਤੇ ਘੱਟ ਆਉਂਦੇ ਆ, ਪਰ ਗਰਮੀ ਗਰਮੀ ਇੱਥੇ ਮੇਲਾ ਹੀ ਹੁੰਦਾ ਇੱਕ ਲੇਖੇ ਦਾ, 24 ਘੰਟੇ, ਦਿਨ ਦੇ ਵਿੱਚ ਵੀ ਤੇ ਰਾਤ ਨੂੰ ਵੀ। ਰਾਤ ਨੂੰ ਤਾਂ ਵੱਧ ਮੇਲਾ ਲੱਗਦਾ ਦਿਨ ਨਾਲੋਂ। ਆ ਦੇਖੋ ਹੁਣ ਤਾਂ ਲਗਭਗ ਰੈਸਟੋਰੈਂਟ ਸਾਰੇ ਬੰਦ ਪਏ ਨੇ, ਖੁੱਲੇ ਕੁਝ ਟਾਈਮ Italy ਖੁੱਲਣ ਲੱਗੇ ਲੋਕ, ਕਿਉਂਕਿ ਹਾਂ ਨਹੀਂ ਸਿਆਲ ਸੇ ਵੈਸੇ ਬੰਦ ਹੁੰਦੇ ਆ ਨਾ, ਸਿਆਲ ਸਿਆਲ ਬੰਦ ਹੀ ਹੁੰਦੇ, ਮੀਂਹ ਪੈਂਦੇ ਆ, ਧੁੰਦ ਪੈਂਦੀ ਆ, ਠੰਡ ਹੁੰਦੀ ਆ ਸਮੁੰਦਰ ਕੰਢੇ।
ਨਹੀਂ, ਹੁਣ ਕੁਛ ਮੌਸਮ ਦਾ ਵੀ ਹੈਗਾ ਹੀ ਆ ਹਨਾ ਜੀ। ਅੱਛਾ।
ਆ ਦੇਖੋ ਆ ਸਾਰੇ ਬੰਦ ਨੇ। ਆਹ ਵਾਲੀ ਉਹ ਸਟਰੀਟ ਹੈ ਜਿਹੜੀ ਗਰਮੀਆਂ ਦੇ ਵਿੱਚ ਪੂਰੀ ਫੇਮਸ ਹੈ, ਇਹ ਵਾਲਾ ਜਗ੍ਹਾ।
ਫਿਰ ਗਰਮੀਆਂ 'ਚ ਲੈ ਕੇ ਆਇਓ।
ਹੈਂ?
ਗਰਮੀਆਂ ਵਿੱਚ ਲੈ ਕੇ ਆਇਓ ਜੀ।
ਹਾਂ ਹਾਂ, ਗਰਮੀ 'ਚ ਵੀ ਘੁੰਮਾਂਗੇ ਆਪਾਂ, ਸਹੀ ਗੱਲ ਹੋ ਗਈ।
ਚਲੋ ਤੁਸੀਂ ਲੈ ਕੇ ਦੱਸਿਆ ਹੀ ਨਹੀਂ ਵੀ ਇੰਨੀ ਸੋਹਣੀ ਜਗ੍ਹਾ, ਪਰ ਮੈਂ ਸੁਣਿਆ ਸੀਗਾ।
ਹਾਂ, ਦੇਖ ਅੱਜ ਘੁਮਾਤਾ ਇਹਨੂੰ ਦਿਲਾ।
ਪਰ ਕਦੇ ਆਏ ਨਹੀਂ ਜੀ।
ਇਹ ਸਾਰੇ ਕੁਰਸੀਆਂ ਕਰਸੀਆਂ ਲੱਗੀਆਂ ਹੋਈਆਂ ਇਹਨਾਂ ਲਾ ਕੇ ਰੱਖਤੀ ਇਹਨਾਂ ਨੇ, ਵੈਸੇ ਬੰਦ ਕੀਤਾ ਸੀ।
ਜਿਹੜਾ ਕਰੂਜ਼ ਤੁਰਦੇ ਆ ਜੀ, ਸ਼ਿਪ ਵਗੈਰਾ, ਉਹ ਕਿੱਥੇ ਆ ਜੀ?
ਉਹ ਅੱਗੇ ਜਾ ਤੁਹਾਡੇ ਸਾਹਮਣੇ ਦੇਖਿਆ, ਉਹ ਜਿੱਥੇ ਝੂਟਾ ਚੱਲਦਾ ਉਹਦੇ ਲਾਗੇ ਜਾਣਾ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ।
ਅੱਛਾ।
ਆ ਦੇਖੋ ਅੱਜ ਮੈਂ ਰੈਸਟੋਰੈਂਟ ਖੋਲਤਾ ਇਹਨਾਂ ਨੇ, ਮੈਨੂੰ ਲੱਗੇ ਲਿਖ ਕੇ ਲਾਇਆ ਵਾ। ਹੁਣ ਆਪਾਂ ਰੁਕੇ ਮਿੱਤਰੋ ਬਾਹਰ ਤੇ ਚਾਹ ਪੀਣ ਲੱਗੇ, ਕਿਉਂਕਿ ਰੋਟੀ ਆਪਾਂ ਘਰੇ ਖਾ ਗਏ ਸੀਗੇ। ਤੇ ਮੈਂ ਆਰਡਰ ਕੀਤੀ ਕਫੇ ਪੀਣ ਵਾਸਤੇ, ਜਿਨ ਆਪਣੇ ਸਿਮਰ ਨੇ ਕੀਤੀ ਆ ਜਿਨਸੈਂਗ।
ਜਿਨਸੈਂਗ।
ਲੈ ਵੀ ਚੱਕ ਫਿਰ। ਚਾਹ ਚੂ ਮਿੱਤਰੋ ਪੀ ਲਈ ਆ, ਕਿਉਂਕਿ ਚਾਹ ਦੀ ਲੋੜ ਵੀ ਸੀਗੀ। ਸਮੁੰਦਰ ਕੰਢੇ ਠੰਡੀ ਹਵਾ ਚੱਲਦੀ ਹੈ, ਠੰਡ ਸੀਗੀ ਥੋੜੀ ਜਿਹੀ।
ਠੰਡ ਸੀ ਜੀ, ਹਾਂਜੀ।
ਤੇ ਜਿਹੜੀ ਇਹ ਵਾਲੀ ਬਾਰ ਹੈ ਨਾ, ਇਹ ਬਿਲਕੁਲ ਇੱਥੇ ਸਟੇਸ਼ਨ ਦੇ ਕੋਲ ਬਾਰ ਆ। ਦੇਖੋ ਆਹ ਵਾਲਾ ਹੈਗਾ ਸਟੇਸ਼ਨ, ਰੇਲਵੇ ਸਟੇਸ਼ਨ, ਤੇ ਬੱਸਾਂ ਵੀ ਇੱਥੇ ਆਉਣੀ ਹੈ। ਤੇ ਇੱਥੇ ਟ੍ਰੇਨ ਆਉਂਦੀ ਆ ਆਪਣੇ ਟਰਮੀਨੀ ਤੋਂ ਸਿੱਧੀ ਟ੍ਰੇਨ ਆਉਂਦੀ ਹੈ ਇੱਥੇ। ਜੇ ਕਿਸੇ ਨੇ ਮੰਨ ਲਓ ਵੀ ਇਹ ਸ਼ਹਿਰ ਘੁੰਮਣ ਵਾਸਤੇ ਆਉਣਾ ਹੈ ਤਾਂ ਤੁਸੀਂ ਆਹ ਰੇਲਵੇ ਸਟੇਸ਼ਨ ਤੱਕ ਆ ਸਕਦੇ ਹੋ। ਚਿਵੀਤਾ ਵੈਕੀਆ ਰੇਲਵੇ ਸਟੇਸ਼ਨ ਹੈ। ਇੱਥੇ ਉੱਤੇ ਸਾਰੇ ਬਾਰ ਤੇ ਆਪਾਂ ਚਾਹ ਪੀਤੀ ਆ। ਆ ਦੇਖੋ ਆਹ ਤਾਂ ਹਾਲੇ ਨਾ ਮਾਹੌਲ ਥੋੜਾ ਜਿਹਾ ਠੰਡਾ ਏ, ਕਿਉਂਕਿ ਠੰਡ ਹੈ। ਗਰਮੀ ਦੇ ਵਿੱਚ ਤਾਂ ਗੱਲਾਂ ਬਾਤਾਂ ਹੋਰ ਹੋਣੀ ਹੈ। ਇੱਥੇ ਪਾਰਕਿੰਗ ਮਿਲਦੀ ਹੋਣੀ ਹੈਗੀ, ਸਾਰੀ ਪਾਰਕਿੰਗ ਸੈੱਟ ਹੋ ਰਹੀ ਸਾਰੀ ਸਿਮਰਾ।
ਅੱਛਾ ਜੀ।
ਹਾਂ ਨਹੀਂ, ਇੱਥੇ ਦਾ ਮਾਹੌਲ ਹੋਰ ਹੀ ਹੁੰਦਾ ਸ਼ਹਿਰ ਦਾ। ਇੱਥੋਂ ਵਿਊ ਚੈੱਕ ਕਰੋ ਮਿੱਤਰੋ ਕਿੰਨਾ ਵਧੀਆ। ਆਹ ਵਾਲੀ ਜਗ੍ਹਾ ਸਪੈਸ਼ਲੀ ਬਣਾਈ ਹੋਈ ਆ ਉਹ ਪਰ ਇਹ ਖੇਡਣ ਵਾਸਤੇ ਬੱਚਿਆਂ ਦੇ, ਤੇ ਇੱਧਰ ਬੈਠਣ ਵਾਸਤੇ ਸਪੈਸ਼ਲ ਬਣਾਈ ਹੈ ਪ੍ਰੋਪਰ ਤੌਰ ਤੇ ਵੀ, ਕਿਉਂਕਿ ਵਿਊ ਬਹੁਤ ਸੋਹਣਾ ਹੈ। ਸਾਹਮਣੇ ਸਮੁੰਦਰ ਦਿਖਦਾ ਹੈ, ਦਰਖਤ ਲੱਗੇ ਹੋਏ ਨੇ, ਆਹ ਬੈਠਣ ਵਾਸਤੇ ਚੀਜ਼ਾਂ ਬਣਾਈਆਂ ਹੋਈਆਂ ਦੇਖੋ ਇੱਧਰ, ਹਨਾ। ਪਾਣੀ ਦੀ ਇੱਧਰ ਨਾ ਸਮੈਲ ਕਿੱਦਾਂ ਆਉਂਦੀ, ਮੱਛੀਆਂ ਦੀ ਸਮੈਲ ਆਉਂਦੀ, ਮੱਛੀਆਂ ਜਿਹੜੀ ਹੁੰਦੀ ਹੈ ਨਾ। ਆਹ ਵਾਲੀ ਹੈਗੀ ਸ਼ਹਿਰ ਦੀ ਮੇਨ ਐਂਟਰੀ ਮਿੱਤਰੋ, ਦੇਖੋ ਕਿੰਨੀ ਵਧੀਆ ਬਣਾਈ ਹੋਈ ਇੱਥੋਂ। ਸਾਹਮਣੇ ਸਾਰਾ ਸ਼ਹਿਰ ਹੈ, ਆਪਾਂ ਸ਼ਹਿਰ ਵੀ ਘੁੰਮਾਂਗੇ, ਤੁਹਾਨੂੰ ਸਾਰਾ ਸ਼ਹਿਰ ਘੁਮਾਵਾਂਗੇ ਵੀ ਜਾ ਕੇ ਕਿੱਦਾਂ ਦਾ ਬਣਦਾ ਮਾਹੌਲ, ਅੰਦਰ ਕਿੱਦਾਂ ਦਾ ਹੁੰਦਾ। ਪਰ ਉਸ ਤੋਂ ਪਹਿਲਾਂ ਇੱਕ ਵਾਰੀ ਆਪਾਂ ਉਹ ਝੂਟਿਆਂ ਕਿ ਨਹੀਂ ਗੇੜਾ ਮਾਰੇਗੀ ਵੀ ਜੇ ਝੂਟੇ ਚੱਲਦੇ ਹੋਏ ਤਾਂ ਆਪਾਂ ਕੁਛ ਨਾ ਕੁਛ ਝੂਟੇ ਝੂਟ ਲਾਂਗੇ ਦੇਖ ਕੇ।
ਤੁਸੀਂ ਤਾਂ ਹਰ ਵਾਰ ਝੂਲਿਆਂ ਦੇ ਮਗਰ ਪੈ ਜਾਂਦੇ।
ਆਹ ਤੇ ਕਿੰਨੀ ਜਗ੍ਹਾ ਮਿੱਤਰੋ ਖੁੱਲੀ ਹੈ, ਸਿਰਫ ਇਹ ਨਾ ਬਸ ਏਦਾਂ ਘੁੰਮਣ ਫਿਰਨ ਵਾਸਤੇ ਹੀ ਆ। ਇੱਕ ਆਹ ਵਾਲਾ ਪਿਆਸਾ ਜਮਾਂ ਹੀ ਸਮੁੰਦਰ ਦੇ ਕੰਢੇ ਬਣਿਆ ਹੋਇਆ ਦੇਖੋ ਪਿਆਸਾ, ਤੇ ਜਿਹਦਾ ਕੋਈ ਵੀ ਅੱਗੇ ਨਹੀਂ ਹੈਗਾ, ਸਾਹਮਣੇ ਥੋੜਾ ਸਪਿਆਜਾ ਹੈ। ਤੇ ਇੱਥੇ ਲੱਗੇ ਹੋਏ ਆਲੇ ਦੁਆਲੇ ਥੰਮ, ਜਿੱਦਾਂ ਸਾਡੇ ਪਿੰਡ ਲੱਗੇ ਹੋਏ ਨੇ ਮੇਜ਼, ਹਰ ਪਿੰਡ ਦੇ ਕੋਨੇ ਤੇ ਲੱਗੇ ਹੁੰਦੇ ਨੇ ਬੈਠਣ ਵਾਸਤੇ। ਸਾਡੇ ਲੱਕੜ ਦੇ ਬਣੇ ਹੋਏ ਆ, ਇਹ ਪੱਥਰ ਦੇ ਆ। ਇੱਥੇ ਬੈਠੇ ਦੇਖਣ ਵਾਸਤੇ ਹੈਂ। ਇੱਥੇ ਆਪਾਂ ਬਿਲਕੁਲ ਸਮੁੰਦਰ ਦੇ ਜਮੀ ਨੇੜੇ ਆ ਗਏ ਆ। ਉਹ ਉੱਥੋਂ ਚੱਲ ਕੇ ਆਏ ਆਪਾਂ, ਦੇਖੋ ਕਿੰਨੀ ਦੂਰੋਂ ਆਏ ਆ। ਆਹ ਜਿਹੜਾ ਸਮੁੰਦਰੀ ਬੇੜਾ ਸਾਹਮਣੇ ਸ਼ਿਪ ਦਿਖਦਾ ਨਾ, ਇਹ ਉੱਥੋਂ ਹੀ ਸਾਹਮਣੇ ਦਿਖਦਾ ਸੀਗਾ, ਇੱਥੋਂ ਵੀ ਸਾਹਮਣੇ ਦਿਖਦਾ ਹੈ ਨਾ।
ਦੇਖੋ ਇੱਥੋਂ ਮਿੱਤਰੋ ਵਿਊ ਵੀ ਕਿੰਨਾ ਵਧੀਆ ਬਣਿਆ ਹੋਇਆ ਇਹਨਾਂ ਨੇ। ਦਿਨ ਪਰ ਦਿਨ ਨਾ ਤਰੱਕੀ ਕਰੀ ਜਾਂਦੇ ਆ, ਮੰਨ ਲਓ ਵੀ ਕੋਈ ਨਾ ਕੋਈ ਚੀਜ਼ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀ ਜਾਂਦੇ ਆ। ਤੇ ਇੱਧਰ ਬਣੇ ਹੋਏ ਨੇ ਇਹ ਸਾਈਕਲ ਸਟੈਂਡ ਹੈ। ਆ ਵੀ ਲੋਕਾਂ ਦੇ ਬੈਠਣ ਵਾਸਤੇ ਬਣਿਆ ਸੀ ਮੈਂ ਦੇਖ ਇੱਧਰ। ਆ ਵੀ
ਹਾਂਜੀ।
ਆ ਉੱਤੇ ਛਾਵਾਂ ਕਰਨ ਵਾਸਤੇ ਬਣਿਆ ਵੀ ਉੱਪਰ ਛਾਵਾਂ ਆ ਰਹੀ ਮਾੜੀ ਮਾੜੀ, ਬਸ ਮੱਠੀ ਮੱਠੀ ਛਾਵਾਂ, ਕਿਉਂਕਿ ਨਾ ਲੋਕਾਂ ਨੇ ਗਰਮੀ ਦੇ ਵਿੱਚ ਘੁੰਮਣਾ ਹੁੰਦਾ ਹੈ ਤੇ ਛਾਵਾਂ ਬਹੁਤੀ ਪਸੰਦ ਕਰਦੇ ਵੀ ਹੈ ਨਹੀਂ। ਗਰਮੀ ਦੇ ਵਿੱਚ ਧੁੱਪ 'ਚ ਰਹਿ ਕੇ ਪਸੰਦ ਕਰਦਾ ਹੈ। ਇਹ ਡੱਬਾ ਡੱਬੀ ਛਾਵਾਂ ਰੱਖੀ ਹੋਈ ਇਹਨਾਂ ਨੇ। ਤੇ ਆਪਾਂ ਹੁਣ ਪਹੁੰਚ ਗਏ ਆ। ਦੇਖੋ ਮਿੱਤਰੋ ਫਿਰ ਇੱਥੋਂ ਇੱਕ ਵੀ ਬੰਦਾ ਨਹੀਂ ਹੈਗਾ ਬੈਠਾ ਹੋਵੇ, ਇੱਕ ਵੀ ਬੰਦਾ ਹੈ। ਕਮਾਲ ਦੀ ਗੱਲ ਨਹੀਂ? ਮੈਂ ਪੁੱਛ ਗਿਆ ਮੈਂ ਮੈਂ ਪੁੱਛ ਰਿਹਾ ਵੀ ਨਾ, ਇਹ ਪੁੱਛ ਰਿਹਾ ਵੀ ਕੀ ਪ੍ਰਾਈਸ ਹੈ, ਕੀ ਰੇਟ ਹੈ।
ਨਹੀਂ ਜੀ, ਤੁਸੀਂ ਤਾਂ ਪਤਾ ਨਹੀਂ।
ਇਹਦਾ ਪੁੱਛੋ ਫਰਜ਼ ਬਣਦਾ, ਦੱਸ ਦੇਣਾ ਕਈ ਵਾਰੀ ਹਨਾ
ਨਹੀਂ, ਪੁੱਛ ਲਓ ਜੀ, ਉੱਥੇ ਲਿਖਿਆ ਹੋਣਾ।
ਵੀ ਕੀ ਰੇਟ ਹੈ, ਕੀ ਪ੍ਰਾਈਸ ਹੈ ਇੱਕ ਬੰਦੇ ਦਾ, ਉਹ ਤਾਂ ਪੁੱਛ ਸਕਦੇ ਹਾਂ ਆਪਾਂ। ਇਹਨੂੰ ਵੀ ਤਾਂ ਖਾਲੀ ਚਲਾਏ ਰਹੇ ਤੂੰ ਦੇਖ। ਪਰ ਮਿੱਤਰੋ ਫੀਲਿੰਗਸ ਬਹੁਤ ਵਧੀਆ ਆਉਂਦੀ ਹੈ ਇੱਥੋਂ। ਸਾਰਾ ਏਰੀਆ ਕਿੰਨਾ ਖੁੱਲਾ ਡੁੱਲਾ ਏਰੀਆ ਹਨਾ, ਹਨਾ।
ਜੀ ਬਹੁਤ ਸੋਹਣਾ ਏਰੀਆ ਹੈ, ਬਹੁਤ ਸੋਹਣਾ ਹੈ।
ਹਾਂ ਲੈ ਵੀ ਝੂਲਾ ਰੋਕਦਾ ਇਹਨੇ, ਆਪਾਂ ਨੂੰ ਦੇਖ ਕੇ ਲੱਗਦਾ ਮੈਨੂੰ ਵੀ ਬੰਦੇ ਆ ਗਏ। ਪੁੱਛਦੇ ਆਪਾਂ ਜਾ ਕੇ ਇਹਨੂੰ। 8 ਯੂਰੋ ਇੱਕ ਬੰਦੇ ਦੇ ਆ।
ਨਾ ਜੀ, ਤੁਸੀਂ ਲੈ ਸਕਦੇ, ਤੁਸੀਂ ਲੈ ਸਕਦੇ।
ਹੈ ਉਹ ਕਹਿੰਦਾ ਮੈਂ ਚਲਾ ਦੂੰਗਾ, ਚਲਾਉਣਾ ਨਹੀਂ ਮੈਂ ਇਕੱਲਾ ਥੋੜ੍ਹਾ ਬੈਠੂੰਗਾ, ਜਾਂ ਨਾਲ ਬੈਠ ਮੇਰੇ ਕੋਲ।
ਨਾ ਜੀ ਨਾ, ਨਾ ਜੀ ਨਾ, ਨਾ ਜੀ ਬਿਲਕੁਲ।
ਨਾਲ ਹੀ ਨਵਾ ਲੇਗਾ ਸੋਲੋ ਨਾ ਪਾਸ ਦੇਖ ਲਈ ਕਰਨਾ
ਨਾ, ਮੈਂ ਨਹੀਂ, ਤੁਸੀਂ ਜਾਣਾ ਤੁਸੀਂ ਜਾ ਸਕਦੇ ਆ ਜੀ।
ਹੈ।
ਤੁਸੀਂ ਜਾਣਾ ਤੁਸੀਂ ਜਾ ਸਕਦੇ ਹੋ, ਮੈਂ ਨਹੀਂ ਜੀ, ਕਿਉਂਕਿ ਮੈਨੂੰ ਨਹੀਂ, ਫਿਰ ਬਾਅਦ ਵਿੱਚ ਮੈਂ ਵੋਮਿਟ ਹੋ ਜਾਂਦੀ ਹੈ ਜੀ ਮੈਨੂੰ।
ਬਹੁਤ ਉਲਟੀ ਲਾਈ ਰਹੀ, ਵੋਮਿਟ ਹੋ ਜਾਂਦੀ ਹੈ ਅੰਗਰੇਜ਼ੀ ਦੇਖੋ ਕਿ ਮੈਨੂੰ ਆਏ ਹੋ ਜਾਂਦਾ ਮੈਨੂੰ।
ਨਾ ਚਲ ਐ ਕਿਉਂ ਜੀ, ਜਿਹੜੀ ਚੀਜ਼ ਸਹੀ ਹੈ ਉਹ ਸਹੀ ਹੈ।
ਆਹ ਦੇਖੋ ਇੱਧਰ ਬਰਫ਼ ਵਾਸਤੇ ਸਕੇਟਿੰਗ ਬਣਾਈ ਹੋਈ ਹੈ, ਸਕੇਟਿੰਗ ਕਰਨ ਵਾਸਤੇ। ਇਹ ਸਾਰਾ ਸਿਸਟਮ ਇੱਧਰ ਬੱਚਿਆਂ ਦੀ ਐਕਟੀਵਿਟੀ ਵਾਲਾ ਹੀ, ਉਹ ਵੀ ਦੇਖੋ ਤੁਹਾਨੂੰ ਦਿਖਾਉਂਦਾ ਮੈਂ।
ਹਾਂਜੀ।
ਉਹ ਦੇਖੋ ਮੁੰਡਾ ਲੱਗਿਆ ਵਾ। ਇਹ ਆ ਸਾਰੀ ਮਿੱਤਰੋ ਬੰਦਰਗਾਹ। ਤੇ ਆਪਾਂ ਹੁਣ ਅੱਗੇ ਨੂੰ ਚੱਲਦੇ ਹਾਂ। ਅੱਗੇ ਖੜੇ ਆ, ਵੱਡੇ ਵੱਡੇ ਕਰੂਜ਼ ਖੜੇ ਆ ਅੰਦਰ। ਤੁਰ ਕੇ ਤਾਂ ਬੰਦਾ ਜਿਹੜਾ ਮਰਜ਼ੀ ਅੰਦਰ ਐਂਟਰੀ ਕਰ ਸਕਦਾ, ਜਾ ਸਕਦਾ, ਪਰ ਗੱਡੀਆਂ ਦੇ ਵੀ ਜਾਣ ਵਾਸਤੇ ਨਾ ਉਹ ਸਾਹਮਣੇ ਉੱਥੇ ਸਿਕਿਉਰਿਟੀ ਗਾਰਡ ਖੜਾ ਹੈ ਤੇ ਹਰ ਗੱਡੀ ਅੰਦਰ ਐਂਟਰ ਨਹੀਂ ਹੁੰਦੀ ਹੈਗੀ, ਗੱਡੀ ਬਾਹਰ ਹੀ ਪਾਰਕ ਲਾਉਣੀ ਲੈ ਕੇ ਜਾਣੀ ਪੈਂਦੀ ਆ। ਤੁਰ ਕੇ ਆਪਾਂ ਘੁੰਮ ਸਕਦੇ ਹਾਂ। ਮੈਨੂੰ ਵੈਸੇ ਵੀ ਸ਼ਾਇਦ ਕੋਈ ਕਿਵੇਂ ਕੋਈ ਟਿਕਟ ਵਗੈਰਾ ਵੀ ਹੁੰਦੀ ਹੈ ਵੀ ਆਪਾਂ ਟਿਕਟ ਲੈ ਕੇ ਦੇਖਣ ਅੰਦਰ, ਪਰ ਇਦਾਂ ਦੀ ਕੋਈ ਗੱਲਬਾਤ ਨਹੀਂ, ਬਿਲਕੁਲ ਫ੍ਰੀ ਆਫ ਕਾਸਟ ਹੈ। ਆਹ ਦੇਖੋ ਜਿੱਦਾਂ ਨਾ ਕੋਈ ਕਿਲ੍ਹਾ ਹੁੰਦਾ ਇਦਾਂ ਲੱਗਦਾ ਨਾ ਸਿਫਰ,
ਹਾਂਜੀ, ਕਿੰਨਾ ਸੋਹਣੀ ਹੈ ਨਾ ਜੀ।
ਕਿਲੇ ਵਾਲੀ ਗੱਲਬਾਤ ਹੈ, ਕਿਲੇ ਵਾਲੀ। ਉਹ ਸਾਹਮਣੇ ਕਰੂਜ਼ ਖੜਾ ਸਾਹਮਣੇ ਦੇਖੋ, ਜਿਹੜਾ ਦੇਖਦੇ ਹੋ ਵੱਡਾ ਸਾਰਾ, ਇਹ ਉਹ ਵਾਲਾ ਉਹ ਕਰੂਜ਼ ਆ।
ਆਹ ਦੇਖੋ ਮਿੱਤਰੋ, ਸ਼ਿਪ ਖੜੇ ਨਿੱਕੇ ਨਿੱਕੇ, ਇਹਦਾ ਕਿਸੇ ਪ੍ਰਾਈਵੇਟ ਜੈਟ ਨੇ। ਵੱਡੇ ਕਰੂਜ਼ ਦੂਰ ਖੜੇ ਨੇ, ਉਹਨਾਂ ਤੱਕ ਨਹੀਂ ਜਾ ਸਕਦੇ। ਉਹਨਾਂ ਤੱਕ ਜਾਣ ਵਾਸਤੇ ਆਪਣੇ ਕੋਲ ਪਰਮਿਸ਼ਨ ਚਾਹੀਦੀ ਹੈ। ਜੇ ਆਪਾਂ ਘੁੰਮ ਕੇ ਕੋਲ ਜਾ ਕੇ ਦੇਖ ਕੇ ਆਉਣਾ ਤਾਂ ਵੀ ਪਰਮਿਸ਼ਨ ਮਿਲਦੀ ਆ, ਪਰਮਿਸ਼ਨ ਮਿਲਦੀ ਆ, ਤੇ ਉਹ ਸਡਨਲੀ ਨਹੀਂ ਮਿਲਦੀ ਹੈਗੀ। ਜਾਂ ਫਿਰ ਬੰਦੇ ਨੇ ਪ੍ਰੋਪਰ ਟਿਕਟ ਹੋਵੇ, ਬੰਦੇ ਵਿੱਚ ਚੜ੍ਹ ਕੇ ਜਾਣਾ ਹੋਵੇ ਤਾਂ ਜਾ ਸਕਦੇ ਆਪਾਂ ਕੋਲ ਉਹਦੇ। ਪਰ ਆਪਾਂ ਫਿਰ ਵੀ ਫਿਲਹਾਲ ਜਾ ਰਹੇ ਹਾਂ ਕੋਲ ਨੂੰ, ਦੇਖਦੇ ਹਾਂ। ਬਾਕੀ ਦੇਖੋ ਤੁਸੀਂ ਇੱਥੋਂ ਮਾਹੌਲ ਦੇਖੋ, ਆਪਾਂ ਅੰਦਰ ਐਂਟਰੀ ਕਰੇ ਆ। ਜੇ ਆਪਾਂ ਗੱਡੀ ਜਾਣਾ ਆਪਣੀ 'ਚ ਨਾ, ਜੇ ਆਪਾਂ ਮਤਲਬ ਕਿਤੇ ਘੁੰਮਣ ਵਾਸਤੇ ਜਾਣਾ, ਕਾਰ ਲੈ ਕੇ ਆਉਣੀ ਆ, ਤਾਂ ਇਹਦੇ ਅੰਦਰ ਪਾਰਕਿੰਗ ਹੈਗੀ ਇੱਥੇ ਇਹਨਾਂ ਦੀ ਆਪਣੀ ਕਰੂਜ਼, ਆਪਣੀ ਬੰਦਰਗਾਹ ਵਾਲਿਆਂ ਦੀ। ਇੱਥੇ ਆਪਾਂ ਗੱਡੀ ਪਾਰਕਿੰਗ ਲਾ ਕੇ ਜਾ ਸਕਦੇ ਹਾਂ। ਆਹ ਦੇਖੋ, ਸਾਰੀ ਗੱਡੀਆਂ ਪਾਰਕਿੰਗ ਲੱਗੀਆਂ ਹੋਈਆਂ ਅੰਦਰ। ਹਾਂ, ਇੱਧਰ ਵੀ ਲੱਗੀਆਂ ਸਾਰੀ ਗੱਡੀਆਂ ਪਾਰਕਿੰਗ ਦੇ ਵਿੱਚ, ਤੇ ਇੱਧਰ ਬੈਕ ਸਾਈਡ ਇੱਧਰ ਵੀ ਹੈਗਾ, ਬਹੁਤ ਵੱਡੀ ਪਾਰਕਿੰਗ ਹੈ, ਉੱਥੇ ਵੀ ਗੱਡੀਆਂ ਲੱਗ ਸਕਦੀਆਂ ਨੇ ਪਾਰਕਿੰਗ ਦੇ ਵਿੱਚ। ਆਹ ਸਿਮਰ ਕਿੰਨਾ ਪਿਆਰਾ ਹੈ ਨਾ।
ਹਾਂਜੀ।
ਆਹ ਤਾਂ ਮਿੱਤਰੋ ਬੜਾ ਸੋਹਣਾ ਲੱਗਦਾ, ਦੇਖੋ ਕਿੱਦਾਂ ਪ੍ਰਾਈਵੇਟ ਬਣਾਇਆ ਵਾ ਹਨਾ। ਤੈਨੂੰ ਬਾਕੀ ਸਾਰੇ ਇੱਦਾਂ ਹੀ ਬੰਨੇ ਵੀ ਆ, ਇਹਦੇ ਵਾਸਤੇ ਅਲੱਗ ਦਿੱਤਾ ਵਾ। ਦੇਖੋ, ਤੁਰ ਕੇ ਜਾਣ ਵਾਸਤੇ ਦਿੱਤਾ ਸਾਈਡ ਤੇ ਨਾਲੇ ਨਾਲ, ਤੇ ਪੱਕਾ ਗੇਟ ਬੰਦ ਕੀਤਾ ਵਾ ਐਨ। ਇਹ ਕਿਸੇ ਸਰਕਾਰੀ ਬੰਦੇ ਲੱਗਦਾ ਮੈਨੂੰ ਕਿਸੇ ਦਾ, ਹਨਾ। ਛੋਟੀ ਛੋਟੀਆਂ ਕਿਸ਼ਤੀਆਂ ਬਹੁਤ ਆ ਦੇਖੋ, ਪਰ ਗੱਲਬਾਤ ਉਹਦੀ ਹੋਇਆ ਜਿਹੜਾ ਉਹ ਸਾਹਮਣੇ ਖੜਾ ਹੈ। ਜਿਹੜੇ ਆ ਘਰ ਵਾਲੇ ਇਹਨਾਂ ਦਾ ਦੇਖ ਕਿੰਨਾ ਘੈਂਟ ਗੱਲਬਾਤ ਹੈ ਨਾ। ਇਹ ਸਾਹਮਣੇ ਟਾਕੀ ਤੋਂ ਐ ਵਿਊ ਦਿਖਦੇ ਹੋਣਗੇ ਸਮੁੰਦਰ ਦਾ। ਮੈਨੂੰ ਲੱਗਦਾ ਬਹੁਤੀ ਗਾਹਾਂ ਨਹੀਂ ਆਪਾਂ ਜਾ ਸਕਦੇ।
ਨਹੀਂ, ਉੱਥੇ ਤੱਕ ਜਾ ਸਕਦੇ ਆ ਜੀ ਅਸੀਂ।
ਉਹ ਤਾਂ ਜਾ ਸਕਦੇ ਹੈਗੇ। ਜਾਈ ਜਾ ਰਹੇ ਹਾਂ ਆਪਾਂ, ਜਾਈ ਜਾ ਰਹੇ ਹਾਂ, ਜਦ ਤੱਕ ਕੋਈ ਨਹੀਂ ਰੋਕਦਾ। ਜੇ ਕਿਸੇ ਨੇ ਕਹਿਤਾ ਵੀ ਬੱਸ ਤਾਂ, ਉਹ ਤਾਂ ਫਿਰ ਬੱਸ ਤਾਂ ਹੋ ਜਾਣੀ ਆਪਣੀ। ਹੈ ਸਿਮਰ?
ਹਾਂਜੀ, ਸਹੀ ਹੈ।
ਅਰੇ ਅੰਦਰ ਬੱਸਾਂ ਚੱਲੋ ਆਉਂਦੇ ਆ।
ਉਦੋਂ ਘਰ ਨੂੰ ਮੁੜ।
ਨਹੀਂ, ਐਂ ਤਾਂ ਵੈਸੇ ਮਿੱਤਰੋ ਹੈਗੇ ਲੋਕਾਂ ਤੇ। ਫਿਰ ਉਹ ਦੇਖੋ ਸਾਹਮਣੇ, ਉਹ ਦੇਖੋ ਬੰਦੇ ਮੱਛੀਆਂ ਫੜਦੇ ਆ। ਇਹਦਾ ਮਤਲਬ ਉਰੇ ਤੱਕ ਆਪਾਂ ਆਰਾਮ ਨਾਲ ਘੁੰਮ ਸਕਦੇ ਆ, ਆ ਸਕਦੇ ਆ ਤੁਰ ਕੇ ਪੈਦਲ, ਗੱਡੀ ਲੈ ਕੇ ਨਹੀਂ। ਆਪਾਂ ਸਿਰਫ ਆਹ ਵਾਲੇ ਪੁਆਇੰਟ ਤੱਕ ਹੀ ਆ ਸਕਦੇ ਆ। ਜਿਹੜੇ ਕਰੂਜ਼ ਖੜੇ ਨੇ ਨਾ, ਉਹ ਆਹ ਸਾਈਡ ਤੋਂ ਪਰਲੀ ਸਾਈਡ ਖੜੇ ਆ ਕਰੂਜ਼। ਆ ਗੱਭੇ ਕੰਧ ਕੀਤੀ ਵੀ ਆ। ਸਾਨੂੰ ਐ ਸੀਗਾ, ਮੈਂ ਕਿਹਾ ਚੱਲ ਵੀ ਸ਼ਾਇਦ ਇੱਥੇ ਤੱਕ ਆ ਗਿਆ ਬਈ ਤੋਂ ਸਾਈਡ ਤੇ ਆਪਾਂ ਦੇਖ ਲਾਂਗੇ, ਪਰ ਨਹੀਂ, ਉਹ ਮੰਨ ਲਾ ਉਹਦਾ ਏਰੀਆ ਪਰਲੇ ਪਾਸੇ ਆ, ਉੱਥੇ ਉਹੀ ਬੰਦੇ ਜਾ ਸਕਦੇ ਆ ਜਾਂ ਪਰਮਿਸ਼ਨ ਲੈ ਕੇ ਤੇ ਜਾਂ ਤੁਹਾਡੇ ਕੋਲ ਬਿਲੇਤੋ ਹੋਵੇ, ਟਿਕਟ ਹੋਵੇ ਜਾਣ ਦੀ। ਆਹ ਹੱਦ ਆ ਗਈ ਇੱਥੇ ਜਿਹੜੇ ਆ ਆਮ ਛੋਟੇ ਖੜੇ ਨੇ, ਜਿਹੜੇ ਛੋਟੇ ਤਾਂ ਖਾਸੇ ਇਹ ਵੀ ਨਹੀਂ ਹੈਗੇ, ਇਹ ਵੀ ਖਾਸੇ ਬੜੇ ਬੜੇ ਆ, ਪਰ ਕਰੂਜ਼ ਦੀ ਗੱਲ ਕਰੂਜ਼ ਹੀ ਹੁੰਦੀ ਆ ਨਾ। ਚਲੀਏ ਫਿਰ ਆਪਾਂ ਨਿਕਲੀਏ।
ਹਾਂਜੀ। ਬਿਲਕੁਲ।
ਇੱਥੇ ਤੱਕ ਆਹ ਵਾਲੀ ਮਿੱਤਰੋ ਪੋਰਟ ਹੈ, ਪੋਰਤੋ ਦੀ ਚਿਵਿਤਾ ਵੇਕੀਆ। ਹੁਣ ਆਪਾਂ ਪਹੁੰਚ ਗਏ ਆ ਬਿਲਕੁਲ ਸੈਂਟਰ ਦੇ ਵਿੱਚ, ਤੇ ਆਹ ਸੈਂਟਰ ਦੁਕਾਨਾਂ ਨੇ ਸਾਰੀਆਂ, ਪੱਬ ਪੁੱਬ ਜੇ ਹਾਲੇ ਫਿਲਹਾਲ ਤਾਂ ਬੰਦ ਕੀਤੇ ਹੋਏ ਨੇ ਇਹ। ਕੁਛ ਅੱਜ ਸੋਮਵਾਰ ਵੀ ਹੈਗਾ ਹਨਾ,
ਹਾਂਜੀ ਹਾਂਜੀ, ਇਹ ਵੀ ਫਰਕ ਰਹਿੰਦਾ ਹਾਂਜੀ।
ਸੋਮਵਾਰ ਕਰਕੇ ਵੀ ਇਹੀ ਫਰਕ ਹੈ। ਮੰਡੇ ਨੂੰ ਲਗਭਗ ਕਾਫੀ ਦੁਕਾਨਾਂ ਬੰਦ ਹੁੰਦੀਆਂ ਨੇ, ਤਾਂ ਕਰਕੇ।
ਬੰਦ ਹੋ ਗਿਆ।
ਆਹ ਦੇਖੋ ਵੈਲੈਂਟਾਈਨ ਡੇ ਦਾ ਇਹਨਾਂ ਨੇ ਇਹ ਹਾਲਤ ਰੱਖੀ, ਦੋ ਕੁਰਸੀਆਂ ਵੀ ਇਹਦੇ ਫੋਟੋ ਫੋਟੋ ਖਿਚਾਉਣੀ ਹੋਵੇ ਉਹਦੇ ਬਾਰੇ ਰੱਖਿਆ ਹੋਇਆ ਸਿਸਟਮ ਬਣਾ ਕੇ ਹਨਾ, ਉਦਾਂ ਲੱਗਦਾ ਮੈਨੂੰ। ਹਾਂ, ਡੈਕੋਰੇਸ਼ਨ ਦੇ ਮਾਮਲੇ ਵੀ ਲੋਕ ਨਹੀਂ ਕਰਦੇ। ਆਹ ਵੀ ਦੇਖੋ, ਸਾਰਾ ਇਹਨਾਂ ਨੇ ਵੈਲੈਂਟਾਈਨ ਡੇ ਕਰਕੇ ਹੀ ਰੱਖਿਆ ਵਾ ਸੀਗਾ। ਆਹ ਬਣਿਆ ਵਾ ਸਿਸਟਮ ਇਦਾਂ ਹਨਾ।
ਕਿੰਨਾ ਸੋਹਣਾ ਅੰਦਰੋਂ ਸ਼ਹਿਰ ਬਣਾ।
ਦੋ ਦੋ ਕੁਰਸੀ ਲੱਗੀ ਹੋਈਆਂ। ਆਹ ਦੇਖੋ, ਇਹ ਪੱਬ ਹੈ, ਇਹ ਬੰਦ ਹੈ ਨਾ ਰੈਸਟੋਰੈਂਟ।
ਹਾਂਜੀ।
ਹਾਂ, ਇਹ ਵੀ ਬੰਦ ਹੈ। ਇਧਰ ਨੂੰ ਆਇਓ, ਆ ਵੀ ਤੁਹਾਨੂੰ ਦਿਖਾ ਦਿੰਦੇ ਇਧਰਲੇ ਪਾਸੇ।
ਡੈਕੋਰੇਸ਼ਨ ਕੀਤੀ ਹੋਈ ਹੈ ਫਲਾਵਰਸ ਵਾਲੀ ਹਨਾ।
ਹਾਂ। ਹੁਣ ਆਪਾਂ ਇਸ ਟਾਈਮ ਬਿਲਕੁਲ ਸੈਂਟਰ ਦੇ ਵਿੱਚ ਘੁੰਮ ਰਹੇ ਹਾਂ ਪੂਰਾ, ਇਹ ਜਿਹੜਾ ਬਿਲਕੁਲ ਸੈਂਟਰ ਆਪਾਂ ਕਹੇ ਸੈਂਟਰ। ਆ ਵੀ ਦੇਖੋ, ਇੱਧਰ ਲਾਈਨ ਦੇ ਵਿੱਚ ਵੀ ਸਾਰੇ ਰੈਸਟੋਰੈਂਟ ਹੈ, ਇੱਧਰ ਵੀ, ਇੱਧਰ ਵੀ ਤੇ ਇੱਧਰ ਵੀ। ਹੁਣ ਆਪਾਂ ਫਾਈਨਲੀ ਮਿੱਤਰੋ ਘੁੰਮ ਘੁਮਾ ਕੇ ਆਪਾਂ ਆਪਣੀ ਪਾਰਕਿੰਗ ਪਹੁੰਚ ਗਏ ਹਾਂ। ਗੱਡੀ ਆਪਾਂ ਲਾ ਗਏ ਸੀ ਆਪਣੀ ਪਾਰਕਿੰਗ ਦੇ ਵਿੱਚ ਇੱਥੇ। ਤੇ ਬਾਕੀ ਬੜਾ ਸੋਹਣਾ ਮਿੱਤਰੋ ਮਾਹੌਲ ਸੀਗਾ, ਤੈਨੂੰ ਪਸੰਦ ਆਇਆ ਨਾ?
ਹਾਂਜੀ।
ਸਹੀ ਗੱਲ ਆ, ਬਾਹਲੀ ਘੈਂਟ ਗੱਲਬਾਤ ਸੀਗੀ। ਬਾਕੀ ਤਾਂ ਪਹਿਲੀ ਗੱਲ ਤੇ ਇਹ ਆ ਵੀ ਕੁਦਰਤ ਵੈਸੇ ਹੀ ਬਹੁਤ ਸੋਹਣੀ ਆ, ਚਾਹੇ ਉਹ ਪਹਾੜਾਂ ਦੇ ਰੂਪ ਦੇ ਵਿੱਚ ਹੋਵੇ, ਚਾਹੇ ਉਹ ਜ਼ਮੀਨੀ ਪੱਧਰ ਦੇ ਰੂਪ ਦੇ ਵਿੱਚ ਹੋਵੇ ਤੇ ਚਾਹੇ ਉਹ ਸਮੁੰਦਰੀ ਤੱਟ ਦੇ ਰੂਪ ਦੇ ਵਿੱਚ ਹੋਵੇ, ਤੇ ਉਹਨੂੰ ਹੋਰ ਸੋਹਣਾ ਬਣਾ ਦਿੰਦੀ ਹੈ ਜਿਹੜੀ ਆਪਣੀ ਇਨਸਾਨੀ ਆਪਾਂ ਲੋਕ ਹੈ ਨਾ, ਇਹਨਾਂ ਲੋਕਾਂ ਨੇ ਕਿੰਨਾ ਸੋਹਣਾ ਬਣਾਇਆ ਹੋਇਆ। ਜੇ ਆਪਾਂ ਪਹਾੜਾਂ ਦੇ ਵਿੱਚ ਲਈਏ ਤਾਂ ਪਹਾੜਾਂ ਨੂੰ ਕਿੰਨਾ ਸੋਹਣਾ ਇਹਨੇ ਬਣਾਇਆ ਹੋਇਆ, ਟੂਰਿਸਟ ਪਲੇਸਸ ਬਣਾਤੀਆਂ। ਜੇ ਆਪਾਂ ਮਤਲਬ ਸਮੁੰਦਰ ਦੀ ਗੱਲ ਕਰੀਏ, ਉੱਥੇ ਵੀ ਕਿੰਨਾ ਵਧੀਆ ਬਣਾਇਆ ਹੋਇਆ ਇਹਨਾਂ ਨੇ, ਹਨਾ।
ਹਾਂਜੀ।
ਇਹ ਸਾਡੇ ਹੱਥ ਵਿੱਚ ਹੈ ਵੀ ਚੀਜ਼ਾਂ ਨੂੰ ਸੋਹਣੀਆਂ ਬਣਾ ਕੇ ਰੱਖਣਾ, ਤੇ ਸਾਨੂੰ ਕੁਦਰਤ ਨਾਲ ਪਿਆਰ ਵੀ ਕਰਨਾ ਚਾਹੀਦਾ ਹੈ। ਜੇ ਕੁਦਰਤ ਨੂੰ ਪਿਆਰ ਕਰਦੇ ਨੇ, ਕੁਦਰਤ ਨੂੰ ਸਾਂਭ ਕੇ ਵੀ ਰੱਖਣਾ ਚਾਹੀਦਾ ਹੈ। ਜਿੰਨਾ ਸਾਡਾ ਯੋਗਦਾਨ ਹੈ, ਸਾਨੂੰ ਉਨਾ ਕੁ ਪਾਉਣਾ ਚਾਹੀਦਾ ਹੈ। ਤੇ ਆਪਣੇ ਦਰਖਤ ਸਾਂਭੀਏ, ਪਾਣੀ ਸਾਂਭੀਏ, ਚੀਜ਼ਾਂ ਸਾਨੂੰ ਸਾਂਭ ਕੇ ਰੱਖਣੀਆਂ ਮੇਰੇ ਤੋਂ ਚਾਹੀਦੀਆਂ। ਅਸੀਂ ਆਪਣੇ ਬੱਚਿਆਂ ਨੂੰ ਇੱਕ ਵਧੀਆ ਚੀਜ਼ ਦੇ ਕੇ ਜਾਈਏ ਜ਼ਿੰਦਗੀ ਦੇ ਉੱਤੇ। ਤੇ ਬਾਕੀ ਕੁੱਲ ਮਿਲਾ ਕੇ ਅੱਜ ਦਿਨ ਬੜਾ ਸੋਹਣਾ ਰਿਹਾ, ਸਾਹ ਤੁਹਾਡੇ ਨਾਲ ਸ਼ੇਅਰ ਕੀਤਾ ਆਪਾਂ Vlog ਦੇ ਰੂਪ ਦੇ ਵਿੱਚ। ਇਹ ਵਾਲਾ ਸ਼ਹਿਰ ਚਿਵਿਤਾਵੇਕੀਆ ਸ਼ਹਿਰ ਹੈ ਰੋਮ ਦਾ, ਤੇ ਇੱਥੋਂ ਸਾਰੇ ਆਪਾਂ ਜਿਹੜਾ ਪਹਿਲਾਂ ਗੱਲ ਕੀਤੀ ਆ Vlog ਦੇ ਵਿੱਚ ਵੀ ਇੱਥੋਂ ਹੀ ਇੰਪੋਰਟ ਐਕਸਪੋਰਟ ਦਾ ਕੰਮ ਹੁੰਦਾ ਹੈ, ਇੱਥੋਂ ਹੀ ਜਿਹੜੇ ਆਪਣੇ ਚੱਲਦੇ ਆ ਕਰੂਜ਼ ਚੱਲਦੇ ਨੇ ਘੁੰਮਣ ਵਾਸਤੇ, ਇੱਥੋਂ ਹੀ ਚੱਲਦੇ ਨੇ। ਤੇ ਤੁਸੀਂ ਜ਼ਰੂਰ ਟਾਈਮ ਕੱਢ ਕੇ ਫੈਮਿਲੀ ਆ ਕੇ ਇਹ ਸ਼ਹਿਰ ਨੂੰ ਗੇੜਾ ਕੱਢ ਕੇ ਜਾਇਓ, ਘੁੰਮ ਕੇ ਜਾਇਓ।
ਸਾਡੇ ਕੋਲ ਟਾਈਮ ਭਾਵੇਂ ਥੋੜਾ ਸੀ, ਜਿੰਨਾ ਘੁੰਮਿਆ ਵਧੀਆ ਘੁੰਮਿਆ।
ਵਧੀਆ ਘੁੰਮਿਆ, ਬੜਾ ਚੰਗਾ ਲੱਗਿਆ ਸਾਨੂੰ। ਤੇ ਜੇ ਤੁਹਾਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ। ਕੱਲ ਨੂੰ ਮਿਲਾਂਗੇ ਹੋਰ Vlog ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।